ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਿਲਪ੍ਰੀਤ ਹੈ ਜੀ। ਸਭ ਤੋਂ ਪਹਿਲੇ ਮੈਂ ਪੂਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਦਾਸ ਸੇਵਕ ਸਿੱਖ ਦਿਲਪ੍ਰੀਤ ਸਿੰਘ ਜੀ ਤੁਹਾਡੇ ਨਾਲ ਇੱਕ ਪੂਰੀ ਸਿੱਖ ਕੌਮ ਤੋਂ ਇੱਕ ਮਦਦ ਚਾਹੁੰਦਾ ਵਾ ਵੀ ਉਹਨਾਂ ਨੇ ਆਪਣਾ ਪੱਖ, ਝੂਠੇ ਪੱਖ ਰੱਖ ਦਿੱਤੇ ਦੂਜੇ ਪੱਖ ਨੇ, ਪਰ ਮੇਰੇ ਪੱਖ ਨਾਲ ਪੁਲਿਸ ਕੋਈ ਨਹੀਂ ਅਹ, ਲੈ ਰਹੀ, ਨਾ ਮੇਰਾ ਪੱਖ ਸੁਣਦੀ ਪਈ ਹੈ, ਜਦ ਕਿ ਮੇਰੀ ਐਮਐਲਆਰ ਉਹਨਾਂ ਤੋਂ ਦਸ ਮਿੰਟ ਪਹਿਲੇ ਕੱਟੀ ਹੋਈ ਹੈ। ਨਾ ਪੁਲਿਸ ਥਾਣੇ ਦੇ ਵਿੱਚੋਂ ਉਹਨਾਂ ਨੇ ਮੈਨੂੰ ਫੋਨ ਕਰਕੇ ਸੱਦਿਆ ਵੀ ਆਪਣਾ ਬਿਆਨ ਦੇ ਦਿਓ ਆਪਣਾ। ਪਿੱਛੇ ਮੈਨੂੰ ਦੋ ਦਿਨ ਉਹਨਾਂ ਨੇ ਟਰਕਾ ਦਿੱਤਾ ਪੁਲਿਸ ਵਾਲਿਆਂ ਨੇ, ਵੀ ਕਹਿੰਦੇ ਦੋ ਦਿਨਾਂ ਬਾਅਦ ਤੁਹਾਡੇ ਨਾਲ ਗੱਲ ਕਰਾਂਗੇ, ਤੇ ਦੋ ਦਿਨਾਂ ਬਾਅਦ ਮੈਨੂੰ ਪਤਾ ਚੱਲਦਾ ਮੇਰੇ ਤੇ ਐਸਐਚਓ ਸਾਹਿਬ ਨੇ ਪਰਚਾ ਕਰ ਦਿੱਤਾ। ਜੇ
ਵੀਡੀਓਜ਼ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਕਿ ਤੁਹਾਡੇ ਵੱਲੋਂ ਇੱਕ ਇੱਕ ਲੜਕੀ ਦੇ ਉੱਪਰ ਜਿਹੜਾ ਮਤਲਬ ਲੇਡੀ ਦੇ ਹੱਥ ਚੱਕਿਆ ਜਾ ਰਿਹਾ ਹੈ।
ਉਹਦੀ ਵੀਡੀਓ ਦੀ ਸੱਚਾਈ ਮੈਂ ਦੱਸਦਾ ਤੁਹਾਨੂੰ। ਦੇਖੋ, ਉਸ ਮੈਟਰ ਪੂਰਾ ਦੱਸ ਰਿਹਾ ਤੁਹਾਨੂੰ।
ਕੀ ਪੂਰਾ ਮੈਟਰ ਸੀਗਾ, ਕੀ ਹੋਇਆ
ਉਸ ਵੀਡੀਓ 'ਚ ਤੁਸੀਂ ਦੇਖੋ ਕੱਪੜੇ ਕਿਹਦੇ ਫਟੇ ਹੋਏ ਆ, ਮੇਰੇ ਨਿਸ਼ਾਨ ਕਿਹਦੇ ਪਏ। ਮੈਂ ਹੱਲੇ ਵੀ ਤੁਹਾਨੂੰ ਉਹ ਨਿਸ਼ਾਨ ਆ ਵੇਖੋ ਦਿਖਾ ਦਿੰਦਾ। ਉਸ ਲੇਡੀ ਨੇ ਆ ਵੇਖੋ ਮੇਰੇ ਖਰੁੰਡੇ ਮਾਰੇ ਹੋਏ ਆ ਨੌਂਦਰੇ। ਉਸ ਲੇਡੀ ਦੇ ਸਰੀਰ ਤੇ ਇੱਕ ਵੀ ਨੌਂਦਰੇ ਨਹੀਂ ਹੈਗੇ। ਆ ਵੇਖੋ ਮੇਰੀ ਸ੍ਰੀ ਸਾਹਿਬ ਉਹਨੇ ਛੇੜੀ, ਮੇਰੀ ਦਾੜੀ ਪੱਟੀ। ਪਹਿਲੇ ਉਹ ਆਏ ਸੀਗੇ, ਐਕਚੁਅਲੀ ਗੱਲ ਇਦਾਂ ਹੀ, ਮੈਂ ਪੂਰੀ ਸ਼ੁਰੂ ਤੋਂ ਤੁਹਾਨੂੰ ਗੱਲ ਦੱਸਣਾ। ਭਰਾ ਦਾ ਬੂਟਾਂ ਦਾ ਹੈਗਾ ਅੱਡਾ, ਠੀਕ ਹੈ, ਬੂਟਾਂ ਦਾ ਅੱਡਾ ਹੈਗਾ। ਉਹ ਉਹ ਗਿਆ ਸੀ ਖਾਣਾ ਖਾਣ ਘਰ ਪੰਜ ਦਸ ਮਿੰਟ ਲਈ। ਉਹ ਕਹਿੰਦਾ ਤੂੰ ਹੋ ਜਾ, ਮੈਂ ਪੰਜ ਮਿੰਟ ਚ ਆਉਣਾ ਪਿਆ ਵਾਂ, ਤੇ ਮੈਂ ਚਲੇ ਗਿਆ। ਸਾਨੂੰ ਜਾ ਕੇ ਉੱਥੇ ਧਮਕੀਆਂ ਦੇ ਰਹੇ ਆ ਵੀ ਚਾਰ ਪੰਜ ਸੌ ਦੇ ਬੂਟ ਅਸੀਂ ਮੀਡੀਆ ਬੁਲਾ ਲਾਂਗੇ। ਇਹ ਦੋਵੇਂ ਮੀਆਂ ਬੀਬੀ ਲੜਨ ਦੇ ਇਰਾਦੇ ਨਾਲ ਉਸ ਦਿਨ ਸਾਡੇ ਕੋਲ ਆਏ ਸੀਗੇ। ਉਹ ਕਹਿੰਦੇ ਵੀ ਅਸੀਂ ਮੀਡੀਆ ਬੁਲਾ ਲਾਂਗੇ, ਤੁਹਾਨੂੰ ਨੰਗੇ ਕਰ ਦਿਆਂਗੇ, ਤੁਹਾਨੂੰ ਸਰਦਾਰਾਂ ਨੂੰ ਇਹ ਕਰ ਦਿਆਂਗੇ ਉਹ। ਮੈਂ ਕਿਹਾ ਬੀਬੀ ਮੇਰੇ ਹੱਥ ਜੁੜੇ, ਤੂੰ ਪਿੱਛੇ ਹੋ ਜਾ, ਬੰਦੇ ਨੂੰ ਗੱਲ ਕਰ ਲੈਣ ਦੇ। ਇਸ ਗੱਲ ਦੇ ਮੇਰੇ ਕੋਲ ਚਾਰ ਗਵਾਹ ਮੌਜੂਦ ਨੇ ਉਸ ਮਾਰਕੀਟ ਦੇ ਵਿੱਚ, ਜਿਨ੍ਹਾਂ ਨੇ ਇਹ ਗੱਲ ਮੈਨੂੰ ਕਹਿੰਦੇ ਸੁਣਿਆ ਬਈ ਬੀਬੀ ਪਰੇ ਹੋ ਜਾ, ਮੈਂ ਜਨਾਨੀਆਂ ਨਾਲ ਗੱਲ ਨਹੀਂ ਕਰਨੀ, ਆਪਣੇ ਬੰਦੇ ਨੂੰ ਅੱਗੇ ਕਰ। ਇਹ ਮੈਂ ਚਾਰ ਗਵਾਹ ਪੇਸ਼ ਵੀ ਕਰ ਦਿਆਂਗਾ, ਠੀਕ ਹੈ। ਜੇ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਗਵਾਹਾਂ ਦੀ ਮੂੰਹ ਬੋਲੀ ਦੀ ਵੀ ਕੋਈ ਵੈਲਿਊ ਹੁੰਦੀ ਹੈ ਕਿ ਨਹੀਂ? ਮੂੰਹ ਦੀ ਕੋਈ ਵੈਲਿਊ ਹੁੰਦੀ ਹੈ ਕਿ ਨਹੀਂ?
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਹੋਇਆ, ਉਹਦਾ ਘਰ ਵਾਲਾ ਮੈਨੂੰ ਬੋਲਣ ਲੱਗ ਪਿਆ, ਤੂੰ ਏਦਾਂ, ਤੂੰ ਓਦਾਂ, ਤੂੰ ਕੋਠੀ ਪਾ ਲੈਣੀ ਹੈ। ਮੈਂ ਕਿਹਾ ਉਹ ਭਰਾ ਆਂਦਾ ਪਿਆ, ਉਹਦੇ ਨਾਲ ਗੱਲ ਕਰ ਲਈ। ਉਹ ਮੇਰੇ ਤੇ ਹਾਵੀ ਹੋ ਗਿਆ। ਜਨਾਨੀ ਨੂੰ ਕਿਹਾ ਤੂੰ ਭਰਾਵਾ ਪਿੱਛੇ ਹੋ ਜਾ, ਤੂੰ ਮੇਰੇ ਨਾਲ ਨਾ ਲੜ, ਅੱਗੇ ਤੇਰਾ ਬੰਦਾ ਮੇਰੇ ਨਾਲ ਬਹਿਸਣ ਡਿਆ, ਠੀਕ ਹੈ। ਉਹ ਫਿਰ ਮੇਰੀ ਟੀ-ਸ਼ਰਟ ਪਾੜ ਦਿੱਤੀ ਉਹਨੇ, ਮੇਰੀ ਦਾੜੀ ਪੁੱਟੀ, ਮੇਰੀ ਟੀ-ਸ਼ਰਟ ਪਾੜਤੀ, ਮੇਰੀ ਸ੍ਰੀ ਸਾਹਿਬ ਨੂੰ ਹੱਥ ਪਾਇਆ। ਦੱਸੋ, ਮੈਂ ਕੋਈ ਪਹਿਲੇ ਕਾਰਵਾਈ ਨਹੀਂ ਕੀਤੀ, ਕਾਰਵਾਈ ਕੀਤੀ ਉਹਨਾਂ ਨੇ। ਮੈਂ ਸਿਰਫ ਜਵਾਬੀ ਆਪਣਾ ਬਚਾਅ ਕੀਤਾ। ਜੇ ਜਵਾਬੀ ਬਚਾਅ ਆਪਣਾ ਗੁਨਾਹ ਹੈ ਤੇ ਮੈਂ ਇਸ ਗੱਲ ਦਾ ਗੁਨੇਗਾਰ ਹਾਂ। ਮੈਂ ਪੂਰੇ ਕਾਨੂੰਨ ਤੋਂ ਇਹ ਗੱਲ ਪੁੱਛਣਾ ਚਾਹੁੰਦਾ ਵਾਂ ਬਈ ਜੇ ਮੈਂ ਆਪਣੀ ਜਵਾਬੀ ਰੱਖਿਆ ਕੀਤੀ ਏ, ਇਹਦਾ ਮਤਲਬ ਮੈਂ ਗੁਨੇਗਾਰ ਹੋ ਗਿਆ? ਮੇਰੀ ਦਾੜੀ ਪੱਟੀ, ਮੇਰੇ ਕੋਲ ਹੱਲੇ ਤੱਕ ਉਹਦੇ ਵਾਲ ਹੈਗੇ ਨੇ, ਮੈਂ ਉਹ ਤੁਹਾਨੂੰ ਸਬੂਤ ਦੇ ਤੌਰ ਤੇ ਉਹ ਵਾਲ ਦਿਖਾ ਦਿੰਦਾ। ਮੇਰੇ ਨਿਸ਼ਾਨ ਪਏ, ਮੇਰੀ ਐਮਐਲਆਰ ਪਹਿਲੇ ਕੱਟੀ ਗਈ, ਪਰ ਮੇਰੀ ਸੁਣਵਾਈ ਨਹੀਂ ਹੋਈ। ਇਹ ਤਾਂ ਐਸਐਚਓ ਸਾਹਿਬ ਨੂੰ ਪਤਾ ਹੋਵੇ ਬਈ ਉਹਨਾਂ ਨੇ ਮੇਰੀ ਕਿਉਂ ਨਹੀਂ ਦਰਖਾਸਤ ਲਿੱਤੀ, ਠੀਕ ਹੈ। ਇਹ ਐਸਐਚਓ ਪੁਲਿਸ ਵਾਲਿਆਂ ਨੂੰ ਪਤਾ ਹੋਵੇ ਇਹ ਤੇ ਸਾਡੀ ਦਰਖਾਸਤ ਕਿਉਂ ਨਹੀਂ ਲਿੱਤੀ ਜਾ ਰਹੀ। ਸਾਡੀ ਦਰਖਾਸਤ ਲਿੱਤੀ ਨਹੀਂ ਉਹਨਾਂ ਨੇ। ਤਿੰਨ ਦਿਨ ਮੈਨੂੰ ਟਰਕਾਉਂਦੇ ਰਹੇ। ਤਿੰਨ ਦਿਨਾਂ ਦੇ ਵਿੱਚ ਮੈਨੂੰ ਪਤਾ, ਚੌਥੇ ਦਿਨ ਪਤਾ ਲੱਗਾ ਮੇਰੇ ਤੇ ਉਹਨਾਂ ਨੇ ਚਾਰ ਧਾਰਾਵਾਂ ਲਾ ਕੇ ਪਰਚਾ ਕਰ ਦਿੱਤਾ, ਜਦ ਕਿ ਸਾਡੀ ਕੋਈ ਵੈਲਿਊ ਨਹੀਂ ਪੰਜਾਬ ਵਿੱਚ ਰਹਿਣ ਵਾਲਿਆਂ ਦੀ ਬਾਹਰ।